ਲੈ ਵੀ ਸੱਜਣੋ, ਜਿਹੜਾ ਝੋਨੇ ਵਾਲੀ ਪਰਾਲੀ ਹੁੰਦੀ, ਉਹਨੂੰ ਤਾਂ ਆਪਣੀ ਮਜਬੂਰੀ ਹੋ ਜਾਂਦੀ ਆ ਅੱਗ ਲਾਉਣੀ, ਪਰ ਇਹਨਾਂ ਦਿਨਾਂ 'ਚ ਵੀ ਬਹੁਤ ਵੀਰ ਅੱਗਾਂ ਲਾਈ ਜਾਂਦੇ ਆ। ਖਾਸ ਕਾਹਦੇ ਵਾਸਤੇ ਕਿ ਜੀ ਕਰਾਹਾ ਲਵਾਉਣਾ ਵਾ, ਲੇਜ਼ਰ ਲੈਵਲਰ ਲਵਾਉਣਾ ਵਾ, ਇਹਦੇ ਲਈ ਅੱਗ ਲਾਉਣੀ ਪੈ ਰਹੀ ਆ। ਆ ਮੈਂ ਵੀ ਲਵਾ ਰਿਹਾ ਵਾਂ, ਅੱਗ ਨਹੀਂ ਲਾਈ ਆਪਾਂ, ਪਰ ਸਿਰਫ ਇੱਕ ਵਾਰ ਕਲਟੀਵੇਟਰ ਕੀਤੇ ਆ ਤੇ ਉਸ ਤੋਂ ਉੱਪਰ ਇੱਕ ਵਾਰ ਰੋਟਾਵੇਟਰ ਕਰ ਦਿੱਤਾ। ਕੋਈ ਜ਼ਿਆਦਾ ਜੇ ਕਹੀਏ ਖਰਚੇ ਵਾਲੀ ਗੱਲ ਹੋਵੇ ਤਾਂ ਖਰਚਾ ਨਹੀਂ ਕੋਈ ਜ਼ਿਆਦਾ ਪਿਆ ਤੇ ਪੂਰਾ ਵਧੀਆ ਵਾਹਣ ਬਣ ਗਿਆ, ਪੂਰੀ ਵਧੀਆ, ਯਾਨੀ ਕਿ ਕਾਫੀ ਪਰਾਲੀ ਸੀ, ਭਾਰੀ ਪਰਾਲੀ। ਤੇ ਕਣਕ ਟੇਢੀ ਜਿਹੜੀ ਹੋ ਜਾਂਦੀ, ਉਹ 'ਚ ਪਰਾਲੀ ਕੁਛ ਰਹਿ ਜਾਂਦੀ, ਤੂੜੀ ਵਾਲੀ ਮਸ਼ੀਨ ਵੀ ਚੰਗੀ ਤਰ੍ਹਾਂ ਨਹੀਂ ਚੱਕਦੀ। ਪਰ ਯਾਰ ਆਪਣੇ ਲੋਕ ਐਵੇਂ ਬਿਨਾਂ ਮਤਲਬ ਤੋਂ ਹੀ ਕਹਿੰਦੇ ਆ ਯਾਰ ਵੀ ਅਸੀਂ ਤਾਂ ਅੱਗ ਲਾ ਕੇ। ਹੁਣ ਮੈਂ ਕਈ ਵਾਹਣ ਦੇਖੇ ਆ, ਉਹ ਵੀਰ ਕੀ ਕਰਦੇ, ਉਹਨਾਂ ਨੇ ਕੁਛ ਵੀ ਨਹੀਂ ਕਰਾਉਣਾ, ਕਈ ਬੰਦਿਆਂ ਨੇ ਕੁਛ ਵੀ ਨਹੀਂ ਕਰਾਉਣਾ, ਨਾ ਕਰਾਹਾ ਲਵਾਉਣਾ ਨਾ ਕੁਛ, ਹਲ ਮਾਰ ਕੇ ਰੱਖਣੇ ਆ ਤੇ ਫੇਰ ਵੀ ਅੱਗ ਲਾਈ ਜਾਂਦੇ ਆ, ਅੱਗ ਲਾ ਕੇ ਤੇ ਹਲ ਮਾਰ ਦਿੰਦੇ ਆ। ਚਲੋ ਜੀ, ਆਪਣਾ ਇੱਧਰਲੇ ਵਾਹਣ ਨੂੰ ਮੈਂ ਨਹੀਂ ਕਰਾਹਾ ਲਵਾਉਣਾ, ਪਰ ਉਹਦੇ 'ਚ ਹਲ ਉਵੇਂ ਮਾਰ ਕੇ ਰੱਖਤੇ ਇਕੱਲੇ ਬਸ, ਤੇ ਹਰ ਵਾਰ ਆਪਾਂ ਹਲ ਹੀ ਮਾਰੀਦੇ ਆ, ਹੋਰ ਕੋਈ ਤਵੀਆਂ ਨਹੀਂ, ਕੁਛ ਨਹੀਂ ਮਾਰਨਾ ਹੁੰਦਾ ਗਾ। ਤੇ ਇਹਦੇ 'ਚ ਰੋਟਾਵੇਟਰ ਤਾਂ ਕਰਨਾ ਪਿਆ ਕਿਉਂਕਿ ਆਪਾਂ ਕਰਾਹਾ ਲਵਾਉਣਾ ਸੀ। ਤੇ ਰੋਟਾਵੇਟਰ ਇੱਕ ਵਾਰ ਲੰਘਾਇਆ, ਇੱਕ ਵਾਰ ਹਲ ਲੰਘਾਏ ਆ। ਤੇ ਆਹ ਵਾਹਣ ਦੇਖ ਲਓ, ਕੋਈ ਬੂਥੇ ਨਹੀਂ ਲੱਗਦੇ, ਕੋਈ ਪਰਾਲੀ ਨਹੀਂ ਲੱਗ ਰਹੀ। ਤੇ ਆਹ ਜਿਹੜੀ ਹੈਗੀ ਆ ਤੂੜੀ ਬਣ ਜਾਣੀ ਆ ਬਿਲਕੁਲ। ਤੇ ਯਾਰ ਠੀਕ ਆ, ਜਦੋਂ ਆਪਾਂ ਨੂੰ ਜਿਹੜੀ ਜ਼ਰੂਰਤ ਪੈ ਜਾਂਦੀ ਆ, ਉਦੋਂ ਮਜਬੂਰੀ ਹੋ ਜਾਂਦੀ ਆ ਆਪਣੀ, ਉਹਨੂੰ ਅੱਗ ਲਾਉਣੀ ਪੈਂਦੀ ਆ। ਪਰ ਯਾਰ ਜੇ ਉਹਨੂੰ ਅੱਗ ਲਾਉਣੀ ਮਜਬੂਰੀ ਆ, ਪਰ ਇਹਨਾਂ ਦਿਨਾਂ 'ਚ ਤਾਂ ਕੋਈ ਮਜਬੂਰੀ ਨਹੀਂ ਗੀ। ਕਾਫੀ ਲੋਕਾਂ ਨੇ ਵਾਹਣ ਸਾੜੇ ਆ, ਕਈ ਵਾਰ ਕਈ ਇਹੋ ਜਿਹੇ ਬੰਦੇ ਵੀ ਦੇਖੇ ਆ, ਆਪਦੇ ਖੇਤ ਨੂੰ ਅੱਗ ਲਾਉਣ ਆਏ, ਲਾ ਕੇ ਅੱਗ ਤੁਰ ਜਾਂਦੇ ਆ, ਬਾਅਦ 'ਚ ਹੋਰ ਪਾਸੇ ਵਾਲਿਆਂ ਦੇ ਖੇਤ ਵੀ ਸੜ ਜਾਂਦੇ ਆ। ਤੇ ਕੋਈ ਆ ਕਰਾਹਾ ਨਹੀਂ ਰੁਕ ਰਿਹਾ ਕਿਤੇ, ਕੋਈ ਅੱਗੇ ਲੱਗ ਨਹੀਂ ਰਿਹਾ ਵੀ ਮਿੱਟੀ ਨਾ ਸਹੀ ਚੱਲਦੀ ਹੋਵੇ, ਚੱਕੀ ਦਾ ਹੋਵੇ ਅੱਗੋਂ ਜਾਂ ਕੁਛ ਹੋਵੇ, ਕੋਈ ਇਹੋ ਜਿਹੀ ਪ੍ਰੋਬਲਮ ਨਹੀਂ ਆਈ ਤੇ ਵਧੀਆ ਚੱਲੀ ਜਾਂਦਾ ਵਾ। ਚਲੋ ਥੋੜ੍ਹਾ ਜਿਹਾ ਖਰਚਾ ਆਉਂਦਾ ਵਾ, ਪਰ ਓਨਾ ਆਪਾਂ ਨੂੰ ਆਹ ਪਰਾਲੀ ਵੀ ਬਚ ਗਈ ਆ, ਇਹਦੀ ਵੀ ਕੁਛ ਖਾਦ ਬਣੂਗੀ। ਜਿਹੜੇ ਵੀਰ ਐਵੇਂ ਹੀ ਕਈ ਤਾਂ ਯਾਰ ਚਲੋ ਕਰਾਹਾ ਲਵਾਉਣ ਵਾਲੇ, ਚਲੋ ਫੇਰ ਵੀ ਮੰਨ ਲਿਆ ਵੀ ਅੱਗ ਲਾ ਲਈ, ਉਹ ਜਿਹਦੇ ਕੋਲੇ ਰੋਟਾਵੇਟਰ ਤਵੀਆਂ ਹੈ ਨਹੀਂ ਗਾ, ਉਹਦੇ ਕੋਲੇ ਇਹੀ ਹੱਲ ਆ ਵੀ। ਪਰ ਜਿਹਦੇ ਕੋਲੇ ਹੈਗੇ ਆ ਸੰਦ, ਮੇਰੇ ਹਿਸਾਬ ਨਾਲ ਉਹਨੂੰ ਤਾਂ ਇਹੀ ਚਾਹੀਦਾ ਯਾਰ ਵੀ ਅੱਗ ਨਾ ਲਾਵੇ, ਇੱਕ ਵਾਰ ਕਲਟੀਵੇਟਰ ਕਰਕੇ ਇਹਦੇ ਉੱਪਰੋਂ ਰੋਟਾਵੇਟਰ ਲੰਘਾ ਲਓ ਜਾਂ ਤਵੀਆਂ ਲੰਘਾ ਲਓ, ਜਾਂ ਪਹਿਲਾਂ ਤਵੀਆਂ ਕਰ ਲਓ। ਹੁਣ ਵਾਹਣ ਪੱਟੇ ਨਹੀਂ ਜਾਂਦੇ ਗੇ, ਇੱਕ ਵਾਰ ਕਲਟੀਵੇਟਰ ਮਾਰ ਕੇ ਇਹਦੇ ਰੋਟਾਵੇਟਰ ਲੰਘਾ ਲਓ ਤੇ ਉਨੀ ਉਨੀ ਮਿੱਟੀ ਉੱਤੋਂ ਪੱਟੀ ਜਾਣੀ ਆ, ਜਿੰਨੀ ਕੁ ਚ ਕਰਾਹਾ ਲੱਗ ਜਾਣਾ ਵਾ, ਇੱਧਰ ਉੱਧਰ ਜਿਹੜੀ ਮਿੱਟੀ ਹੋਣੀ ਆ। ਤੇ ਬਾਕੀ ਸਹਿਮਤ ਹੋ ਤਾਂ ਸ਼ੇਅਰ ਵੀ ਕਰਿਓ। ਆਪਾਂ ਤਾਂ ਅੱਗ ਨਹੀਂ ਲਾਈ ਤੇ ਐਤਕੀ ਉਮੀਦ ਆ ਵੀ ਆਪਾਂ ਝੋਨੇ ਵਾਲੀ ਪਰਾਲੀ ਨੂੰ ਵੀ ਅੱਗ ਨਾ ਲਾਈਏ, ਉਹ ਵੀ ਕੋਸ਼ਿਸ਼ ਐਤਕੀ ਜਾਰੀ ਰਹੂਗੀ ਆਪਣੀ ਪੂਰੀ। ਤੇ ਆ ਵਧੀਆ ਚੱਲੀ ਜਾਂਦਾ ਕਰਾਹਾ।